ਹੂੰ ਦੂਰੀ ਯਾਰ ਫੇਰ ਖਾਈ ਜਾਂਦਾ ਤੂੰ ਰੋਟੀ। ਹੈਂ, ਬੋਲਦਾ ਨਹੀਂ। ਅੱਗੇ ਖਾਧੀਆਂ ਤਾਂ ਆਈਆਂ, ਹੁਣ ਫੇਰ ਲੱਗਿਆ ਖੜਾ। ਖੀਰਾ ਵੀ ਖਾਈ ਜਾਂਦਾ ਕਿ ਨਹੀਂ? ਹੈਂ?
ਨਾ।
ਹੂੰ। ਨਾ ਕੀ ਤੇ ਖਾਇਆ ਕਰ, ਇਹ ਚੀਜ਼ਾਂ ਖਾਣ ਵਾਲੀਆਂ ਹੁੰਦੀਆਂ, ਤੂੰ ਖਾਂਦਾ ਨਹੀਂ ਹੈਂ? ਬੋਲਦਾ ਨਹੀਂ। ਜਿਹੜੇ ਖੀਰਾ ਆ ਗਿਆ, ਇਹੋ ਜਿਹੀ ਚੀਜ਼ ਖਾਇਆ ਕਰ, ਕੋਈ ਸਲਾਦ ਜਿਵੇਂ ਟਮਾਟਰ ਟਮੂਟਰ ਵਗੈਰਾ ਹੁੰਦਾ। ਤਾਂਹੀਓ ਤੇਰੇ ਜਿਹੜੇ ਚਿਹਰੇ ਤੇ ਡੱਬ ਨਾ ਤਾਂ ਪੈ ਗਏ ਆ, ਜਿਹੜੀ ਤੂੰ ਖੁਰਾਕ ਸਹੀ ਤਰੀਕੇ ਨਾਲ ਨਹੀਂ ਖਾਂਦਾ ਗਾ। ਆਹ ਸਬਜ਼ੀ ਦੇਖੀ, ਇਹ ਇੱਕ ਵਿਖਾਈ ਕਿੰਨੀ ਕੁ ਲਾਈ ਹੈ ਇਹ ਲੈ, ਸਬਜ਼ੀ ਵੀ ਨਹੀਂ ਲਾਉਂਦਾ ਗਾ। ਬੁਰਕੀ ਛੋਟੀ ਕਰ ਪਹਿਲਾਂ ਤਾਂ, ਵੇਖ ਕਿੱਡੀ ਬੁਰਕਾ ਠੋਕੀ ਜਾਂਦਾ। ਇੱਕੇ ਵਾਰੀ ਖਾਏਗਾ ਇਹਨੂੰ?
ਐ ਨਹੀਂ ਖਾਈਦੀ ਹੁੰਦੀ।
ਹਾਂ, ਐ ਨਹੀਂ ਖਾਂਦੇ ਤੇ ਇਹ ਲੈ, ਅੱਧੀ ਕਰ ਲੈ।
ਐਵੇਂ ਐ ਦੁਬਾਰੇ ਤੋੜ ਕੇ ਜਿਹੜੀ ਬੁਰਕੀ ਹੁੰਦੀ ਜੂਠੀ ਹੋ ਜਾਂਦੀ ਮੁੜ।
ਹਾਂ, ਇਸ ਤਰ੍ਹਾਂ ਬੁਰਕੀ ਜੂਠੀ ਹੋ ਜਾਂਦੀ, ਇਸ ਤਰ੍ਹਾਂ ਨਹੀਂ ਖਾਈ ਦੀ ਹੁੰਦੀ।
ਮੁੱਦੀ ਕਰਕੇ ਖਾਣਾ।
ਹੂੰ, ਮੋਦੀ ਕਿਉਂ? ਇਹ ਦਾਲ ਵੇਖੀ ਕਹੀਂ, ਇਹ ਲੈ, ਦਾਲ ਦੀ ਬੁਰਕੀ ਭਰ ਲਈ ਦੀ ਹੁੰਦੀ ਐ ਦਾਲ ਸਬਜ਼ੀ ਦੀ, ਫਿਰ ਰੋਟੀ ਖਾਂਦੇ ਹੁੰਦੇ।
ਹੂੰ।
ਹੂੰ ਆ ਲੱਸੀ, ਲੱਸੀ ਪੀਏਗਾ?
ਹੂੰ।
ਹੂੰ ਲੱਸੀ ਪੀਏਗਾ ਤੇ ਖੀਰੇ ਨਹੀਂ ਖਾਂਦਾ ਤੂੰ, ਹੈਂ? ਹੁਣ ਇਹ ਤੋਂ ਬਾਅਦ ਕੰਮ ਤੈਨੂੰ ਪਤਾ ਤੂੰ ਕੀ ਕੀ ਕਰਨੇ ਆ?
ਮੋਬਾਈਲ ਵੇਖਣਾ।
ਹੈਂ?
ਮੋਬਾਈਲ ਵੇਖਣਾ।
ਨਾ ਮੋਬਾਈਲ ਵੇਖਣਾ ਦੱਸ, ਮੋਬਾਈਲ ਤਾਂ ਵੇਖਿਆ ਨਹੀਂ ਨਾ ਅੱਗੇ ਕਦੇ, ਪਹਿਲੀ ਵਾਰੀ ਵੇਖਣ ਲੱਗਾ ਅੱਜ ਹੀ ਤੂੰ, ਹਨਾ?
ਤੜਕੇ ਵੇਖਿਆ ਹੀ ਨਹੀਂ।
ਮੋਬਾਈਲ ਨਹੀਂ ਵੇਖਣਾ। ਉਹ ਪਰਾਂ ਛੋਲੀਆ ਆਪਣੇ ਖੜਾ ਨਾ, ਛੋਲੇ ਜਿਹੜੇ ਉਧਰ ਪਿੱਛੇ, ਤੇ ਛੋਲਿਆਂ ਦੇ ਵਿੱਚੋਂ ਘਾਹ ਕੱਢ ਕੇ ਆਉਣਾ।
ਹੂੰ। ਹੂੰ।
ਹੈਂ?
ਸੌਣਾ ਮੈਂ ਤਾਂ।
ਸੌਣਾ, ਰੋਟੀ ਖਾ ਕੇ ਸੌਣਾ। ਇਹ ਤਾਂ ਦਿਨ ਤੁਹਾਨੂੰ ਚੜ੍ਹਿਆ, ਨੌ ਵਜੇ ਅਜੇ।
ਹੂੰ।
ਤੇ ਤੂੰ ਵੀ ਗੱਲ ਸੁਣ ਲੈ, ਠੀਕ ਆ?
ਘੜੀ।
ਤੂੰ ਰੋਟੀ ਖਾ ਕੇ ਤੇ ਚਾਹ ਬਣਾ ਕੇ ਦੇਣੀ ਮੈਨੂੰ, ਉਸ ਤੋਂ ਬਾਅਦ ਮੈਂ ਜਾਣਾ ਲੰਬੀ, ਠੀਕ ਹੈ ਨਾ? ਬਾਕੀ ਕੰਮ ਬਾਅਦ ਚ ਕਰਨੇ ਆ। ਬੋਲਦੀ ਨਹੀਂ ਹੁਣ।
ਮੈਂ ਰੋਟੀ ਖਾਂਦੀ ਬੋਲਦੀ।
ਬੋਲਦੀ। ਖਾਓ ਫਿਰ ਰੋਟੀਆਂ। ਤੂੰ ਸੁਣ ਲਿਆ ਨਾ ਕੰਮ, ਜਾਣਾ ਨਹੀਂ, ਮੋਬਾਈਲ ਮੂਲ ਨਹੀਂ ਵੇਖਣਾ ਤੂੰ ਵੀ।